ਇੱਕ ਕੁੜੀ ਨੇ ਰਲ ਕੇ ਆਪਦੇ ਬੁਆਏਫ੍ਰੈਂਡ ਨਾਲ ਆਪਦੇ ਪੁੱਤ ਨੂੰ ਹੀ ਗੱਡੀ ਚਾੜਤਾ। ਕੀ ਕੀਤਾ ਵੀ ਉਹਨੂੰ ਮਾਰ ਕੇ ਘਰ ਦੇ ਵਿਹੜੇ ਵਿੱਚ ਹੀ ਨੱਪਤਾ। 15 ਸਾਲਾਂ ਬਾਅਦ ਜਦੋਂ ਕਿਸੇ ਹੋਰ ਮੁੰਡੇ ਨਾਲ ਉਹਨੇ ਗੱਲ ਕੀਤੀ, ਉਹ ਮੁੰਡੇ ਦਾ ਤਾਂ ਵਿਆਹ ਹੋ ਗਿਆ ਸੀ, ਚੰਗੀ ਆਪਦੀ ਜ਼ਿੰਦਗੀ ਬਤੀਤ ਕਰਨ ਲੱਗੇ, ਪਰ ਜਦੋਂ 15 ਸਾਲਾਂ ਬਾਅਦ ਕਿਸੇ ਹੋਰ ਨਾਲ ਗੱਲ ਕੀਤੀ, ਉਹਨੂੰ ਸਾਰੀ ਗੱਲਬਾਤ ਦੱਸੀ ਵੀ ਅਸੀਂ ਪਹਿਲਾਂ ਆਹ ਕੰਮ ਕੀਤਾ ਸੀ। ਜਦੋਂ ਗੱਲਬਾਤ ਹੋਈ, ਉਹਨੇ ਕਿਸੇ ਹਾਤੇ ਦੇ ਵਿੱਚ ਬਹਿ ਕੇ ਕਿਤੇ ਆਪਦੇ ਯਾਰਾਂ ਦੋਸਤਾਂ ਨੂੰ ਦੱਸਤਾ, ਯਾਰਾਂ ਦੋਸਤਾਂ ਨੇ ਗਾਂਹ ਦੱਸਤਾ, ਗਾਂਹ ਦੀ ਗਾਂਹ ਗੱਲ ਹੁੰਦੀ ਹੁੰਦੀ 15 ਸਾਲਾਂ ਬਾਅਦ ਉਹ ਚੀਜ਼ ਨਿਕਲੀ। ਘਰ ਦੇ ਵਿਹੜੇ ਚੋਂ ਆ ਕੇ ਪ੍ਰਸ਼ਾਸਨ ਨੇ ਉਹ ਮੁੰਡਾ ਕਢਾਇਆ। ਜਦੋਂ ਪਤਾ ਲੱਗਿਆ ਵੀ ਇਹ ਚੀਜ਼ ਐਂ ਹੋਈ, ਕੁੜੀ ਕਹਿੰਦੀ ਮੈਨੂੰ ਕੋਈ ਪਛਤਾਵਾ ਨਹੀਂ, ਮੈਂ ਆਪਦੀ ਜ਼ਿੰਦਗੀ ਦੀ ਜਾਂ ਆਪਦੀ ਜਿਸਮ ਦੀ ਭੁੱਖ ਬੁਝਾਉਣ ਦੀ ਖਾਤਰ ਇਹ ਕੰਮ ਕੀਤਾ। ਮੁੰਡਾ ਨਹੀਂ ਪਤਾ ਵੀ ਉਹਦਾ ਆਪਦਾ ਸਕਾ ਸੀ ਜਾਂ ਮਤਰੇਆ ਸੀ, ਪਰ ਉਹ ਕੰਮ ਗਲਤ ਕੀਤਾ। ਕਿਸੇ ਦੀ ਜਾਨ ਲੈਣਾ ਕੋਈ ਚੰਗੀ ਗੱਲ ਨਹੀਂ ਹੁੰਦੀ। ਆਪਾਂ ਉਹ ਬੰਦੇ ਨਾਲ ਗੱਲ ਕਰਦੇ ਹਾਂ ਜਿਹੜਾ ਉਹਦੇ ਨਾਲ ਰਲ ਕੇ ਇਹ ਕੰਮ ਕੀਤਾ ਸੀ। ਉਹ ਕਹਿੰਦਾ ਮੈਂ ਅੱਜ ਪਛਤਾਉਣਾ, ਮੈਂ ਜ਼ਿੰਦਗੀ 'ਚ ਕਦੇ ਜ਼ਿੰਦਗੀ 'ਚ ਮੈਂ ਇਹੋ ਜਿਹਾ ਕਦਮ ਨਹੀਂ ਚੱਕਣਾ ਸੀ ਜਿਹੜਾ ਕਿ ਮੈਥੋਂ ਇਸ਼ਕ ਦੇ ਵਿੱਚ ਚੁਕਾਇਆ ਗਿਆ, ਕਿਉਂਕਿ ਉਦੋਂ ਮੇਰੀ ਉਮਰ ਛੋਟੀ ਸੀ, ਮੈਨੂੰ ਉਦੋਂ ਬਿਨਾਂ ਕੱਖ ਨਹੀਂ ਸੀ ਦੀਂਹਦਾ। ਉਹ ਬੰਦੇ ਨਾਲ ਗੱਲ ਕਰਦੇ ਹਾਂ ਜਿਹੜੇ ਬੰਦੇ ਨੂੰ ਸਜ਼ਾ ਹੋਈ ਆ। ਆ ਜਾ ਬਈ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿ ਇਹੋ ਜਿਹੀ ਕਿ ਜਿਹਨੇ ਆਸ਼ਕੀ ਦੀਆਂ ਇੰਨੀਆਂ ਕੁ ਹੱਦਾਂ ਟਪਾਤੀਆਂ, ਇੰਨੀਆਂ ਕੁ ਬੰਦੇ ਨੇ ਜਮਾ ਜਮਾ ਮੁਕਾਤਾ ਕੰਮ ਉਹ ਜਨਾਨੀ ਨੇ ਤੇ ਉਸ ਬੰਦੇ ਨੇ, ਜਿਨ੍ਹਾਂ ਨੇ ਕਿ ਇੱਕ ਇਸ਼ਕ ਦੇ ਵਿੱਚ ਅੰਨੇ ਹੋ ਕੇ ਆਪਦੇ ਜਵਾਕ ਨੂੰ ਘਰੇ ਹੀ ਮਾਰ ਮੁਕਾਇਆ ਤੇ ਉਹਨੂੰ ਘਰੇ ਨਾ ਪਤਾ। 15-16 ਸਾਲਾਂ ਬਾਅਦ ਪਤਾ ਲੱਗਿਆ ਵੀ ਉਹਨਾਂ ਨੇ ਕੀ ਕੀਤਾ, ਕੀ ਇਸ਼ਕ 'ਚ ਇੰਨੀ ਕੁ ਅੱਗ ਲੱਗੀ ਸੀ ਵੀ ਜਿਹੜਾ ਉਹਨਾਂ ਨੂੰ ਇਹ ਕੰਮ ਕਰਨਾ ਪੈ ਗਿਆ। ਸਤਿ ਸ਼੍ਰੀ ਅਕਾਲ ਜੀ।
ਬਈ ਕਦੇ ਗਲਤੀ ਨਾ ਕਰੇ ਯਾਰ ਆਪਣੀ ਆਸ਼ਕੀ ਦੇ ਵਿੱਚ ਨਾ। ਜਦੋਂ ਬੰਦਾ ਅੰਨਾ ਹੋ ਜਾਂਦਾ ਨਾ ਯਾਰ, ਉਦੋਂ ਇਹੋ ਜਿਹਾ ਕੰਮ ਕਰ ਜਾਂਦਾ ਜਿਹਦੇ ਕਰਕੇ ਨਾ ਬੰਦਾ ਖਤਮ ਹੋ ਜਾਂਦਾ ਯਾਰ। ਮੈਂ ਜਿਹੜਾ ਕੰਮ ਕਰਤਾ ਨਾ ਬਈ, ਮੈਂ ਸਾਰੀ ਉਮਰ ਲਈ ਯਾਰ, ਬਈ ਯਾਰ ਸਾਰੀ ਉਮਰ ਲਈ ਮਰ ਗਿਆ ਯਾਰ।
ਪਛਤਾਵਾ?
ਬਹੁਤ ਵੱਡਾ ਪਛਤਾਵਾ ਯਾਰ ਬਈ, ਬਹੁਤ ਵੱਡਾ ਪਛਤਾਵਾ, ਬਹੁਤ ਵੱਡਾ ਪਛਤਾਵਾ ਬਈ ਯਾਰ।
ਕਿੰਨੇ ਟਾਈਮ ਬਾਅਦ ਪਤਾ ਲੱਗਿਆ ਪਛਤਾਵੇ ਦਾ?
ਬਈ ਪਛਤਾਵੇ ਦਾ ਪਤਾ ਤਾਂ ਮੈਨੂੰ ਨਾਲ ਦੀ ਨਾਲ ਉਦੋਂ ਹੀ ਲੱਗ ਗਿਆ ਸੀਗਾ ਯਾਰ, ਉਦੋਂ ਹੀ ਮੈਨੂੰ ਪਤਾ ਲੱਗ ਗਿਆ ਸੀ ਵੀ ਮੈਂ ਗਲਤ ਕਰਤਾ ਕੰਮ। ਜਦੋਂ ਉਹ ਮੁੰਡਾ ਜਿਹੜਾ ਮੈਂ ਮਾਰਤਾ ਸੀਗਾ, ਮੈਨੂੰ ਉਦੋਂ ਹੀ ਪਤਾ ਲੱਗਦਾ ਸੀ ਮੇਰੇ ਤੋਂ ਗਲਤੀ ਹੋ ਗਈ ਬਹੁਤ ਵੱਡੀ।
ਅੱਛਾ।
ਬਈ ਇਹ ਸਿਸਟਮ ਐਂ ਬਣਦਾ।
ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਪੁੱਛਣਾ ਚਾਹੁੰਦਾ, ਜੇ ਇਹਦਾ ਤੁਹਾਡਾ ਗੁਨਾਹ ਸੀ ਜਿਹੜਾ ਹੋ ਗਿਆ ਹਨਾ, ਸਟਾਰਟਿੰਗ ਤੁਹਾਡੀ ਕਿੱਥੋਂ ਹੋਈ, ਕੀ ਗੱਲਬਾਤ ਬਣੀ, ਕੀ ਤੁਹਾਡਾ ਪਲਾਨ ਬਣਿਆ?
ਸਟਾਰਟਿੰਗ ਬਈ ਇਦਾਂ ਹੋਈ ਹਨਾ ਵੀ ਜਿਹੜੀ ਮੇਰੀ ਸਹੇਲੀ ਸੀਗੀ, ਉਹ ਵਿਆਹੀ ਹੋਈ ਸੀਗੀ ਬਈ।
ਠੀਕ ਹੈ।
ਮੇਰੀ ਉਮਰ ਸੀਗੀ ਬਈ 21-22 ਸਾਲ ਦੀ ਤੇ ਉਹਦੀ ਉਮਰ ਸੀਗੀ ਵਾਹਵਾ ਬਈ, ਮਤਲਬ 30 ਕੁ ਸਾਲ ਦੀ ਸੀ ਉਹਦੀ ਉਮਰ।
ਠੀਕ ਹੈ।
ਠੀਕ ਆ, ਸਾਡਾ ਫਾਸਲਾ ਬਹੁਤ ਸੀਗਾ, ਘੱਟੋ ਘੱਟ 8-9 ਸਾਲ ਦਾ ਸੀਗਾ ਫਾਸਲਾ ਇੱਕ ਦੂਜੇ ਦੀ ਉਮਰ ਦਾ। ਉਹਦਾ ਵਿਆਹ ਹੋਇਆ ਸੀਗਾ ਬਈ, ਉਹਦਾ ਜਵਾਕ ਵੀ ਸੀਗਾ, ਜਵਾਕ ਉਹਦਾ ਸੀਗਾ 8 ਸਾਲ ਦਾ ਬਈ ਘੱਟੋ ਘੱਟ।
ਠੀਕ ਹੈ।
ਠੀਕ ਆ, ਤੇ <clears throat> ਜਦੋਂ ਬਈ ਉਹਦੀ ਗੱਲਬਾਤ ਮੇਰੇ ਨਾਲ ਕਿਵੇਂ ਹੁੰਦੀ ਆ, ਕਿਉਂਕਿ ਉਹ ਟਿਊਸ਼ਨ ਦਾ ਕੰਮ ਕਰਦੀ ਸੀਗੀ, ਟਿਊਸ਼ਨ ਟਾਸ਼ਨ ਲਾਉਂਦੀ ਸੀਗੀ ਬਈ, ਤੇ ਉੱਥੇ ਮੈਂ ਆਪਦੇ ਭਰਾ ਚਾਚੇ ਦੇ, ਆਪਣੇ ਭਤੀਜੇ ਨੂੰ ਛੱਡ ਕੇ ਜਾਂਦਾ ਸੀ, ਆਪਦੇ ਭਰਾ ਦੇ ਮੁੰਡੇ ਨੂੰ। ਤੇ ਬਈ ਉੱਥੇ ਜਦੋਂ ਉਹਦੇ ਨਾਲ ਅੱਖ ਮਟੱਕਾ ਹੋ ਜਾਂਦਾ ਮੇਰਾ, ਠੀਕ ਹੈ, ਜਦੋਂ ਅੱਖ ਮਟੱਕਾ ਹੋ ਜਾਂਦਾ, ਜਿਹੜਾ ਉਹਦਾ ਘਰ ਵਾਲਾ ਬਈ, ਉਹ ਨਾ ਕਿਤੇ ਬਾਹਰ ਜੌਬ ਕਰਦਾ ਸੀ, ਉਹ ਬਾਹਰਲੀ ਜਨਾਨੀ ਉਹਨੇ ਰੱਖ ਲਈ ਸੀਗੀ, ਉਹ ਉੱਥੇ ਹੀ ਰਹਿ ਗਿਆ ਸੀਗਾ, ਉਹ ਵਾਪਸ ਨਹੀਂ ਆਇਆ।
ਅੱਛਾ।
ਤੇ ਉਸ ਤੋਂ ਬਾਅਦ ਬਈ ਜਿਹੜੀ ਉਹ ਜਨਾਨੀ ਆ, ਉਹਦੇ ਨਾਲ ਮੇਰਾ ਅੱਖ ਮਟੱਕਾ ਹੋ ਜਾਂਦਾ ਬਈ।
ਕਿਤੇ ਨਾ ਕਿਤੇ ਵੀ ਉਹਦੇ ਦਿਲ ਦੇ ਵਿੱਚ ਵੀ ਮੇਰੇ ਲਈ ਹੁੰਦਾ ਤੇ ਮੇਰੇ ਦਿਲ ਵੀ। ਮੈਂ ਅਕਸਰ ਬਈ ਆਪਦੇ ਭਤੀਜੇ ਨੂੰ ਮੈਂ ਹੀ ਛੱਡ ਕੇ ਆਉਂਦਾ ਰਹਿੰਦਾ ਸੀਗਾ ਟਿਊਸ਼ਨ ਤੇ। ਉਸ ਤੋਂ ਬਾਅਦ ਸਾਡੀ ਗੱਲਬਾਤ ਹੋ ਜਾਂਦੀ ਹੈ ਦੋਨਾਂ ਦੀ ਤੇ ਇੱਕ ਦੂਜੇ ਨਾਲ ਫੋਨ ਨੰਬਰ ਐਕਸਚੇਂਜ ਹੋ ਜਾਂਦੇ, ਕਿਉਂਕਿ ਮੈਂ ਪੁੱਛਦਾ ਹੁੰਦਾ ਸੀਗਾ ਵੀ ਮੈਂ ਟਿਊਸ਼ਨ ਤੇ ਛੱਡ ਕੇ ਜਾਵਾਂ, ਅੱਜ ਛੁੱਟੀ ਤਾਂ ਨਹੀਂ ਜੀ, ਮੈਸੇਜ ਆ ਜਾਂਦਾ ਸੀਗਾ। ਉਸ ਤੋਂ ਬਾਅਦ ਬਈ ਹੌਲੀ ਹੌਲੀ ਇੱਕ ਦੂਜੇ ਨਾਲ ਅਟਰੈਕਟ ਹੀ ਇੱਦਾਂ ਦੀ ਬਣੀ, ਗੱਲਬਾਤ ਹੀ ਸਾਡੀ ਇੱਦਾਂ ਦੀ ਹੋਈ ਕਿ ਅਸੀਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਗਏ। ਸਾਡੀ ਗੱਲਬਾਤ ਹੋ ਗਈ, ਅਸੀਂ ਮਿਲਣ ਵੀ ਲੱਗ ਗਏ, ਫਿਜ਼ੀਕਲ ਰਿਲੇਸ਼ਨ ਵੀ ਬਣ ਗਏ ਸਾਡੇ ਬਈ। ਅਸੀਂ ਹੋਟਲਾਂ 'ਚ ਵੀ ਮਿਲਦੇ ਰਹੇ ਹਾਂ, ਉਹਦੇ ਘਰੇ ਵੀ ਮਿਲਦਾ ਰਿਹਾ ਮੈਂ, ਰਾਤ ਨੂੰ ਵੀ ਜਾ ਵੜਦਾ ਸੀ, ਕਿਉਂਕਿ ਬਈ ਉਹਦਾ ਅੱਗੇ ਪਿੱਛੇ ਤਾਂ ਹੈ ਨਹੀਂ ਸੀਗਾ ਕੋਈ, ਇੱਕ ਜਾਂ ਉਹਦਾ ਮੁੰਡਾ ਸੀਗਾ 8 ਸਾਲ ਦਾ ਜਾਂ ਉਹ ਆਪ ਸੀਗੀ। ਸਾਡਾ ਇੱਕ ਦੂਜੇ ਨਾਲ ਵਧੀਆ ਹੋਣ ਲੱਗ ਗਿਆ ਸਿਸਟਮ।
ਅੱਛਾ।
ਬਈ ਸਾਡੇ ਸਿਸਟਮ ਇੰਨਾ ਵਧੀਆ ਚੱਲ ਪਿਆ ਸੀਗਾ ਵੀ ਸਾਨੂੰ ਕੋਈ ਦਿੱਕਤ ਨਹੀਂ ਸੀਗੀ। ਉਸ ਤੋਂ ਬਾਅਦ ਜਦੋਂ ਜਿਹੜਾ ਮੁੰਡਾ ਸੀ ਬਈ ਉਹਦਾ ਜਦੋਂ 14-15 ਸਾਲਾਂ ਦਾ ਹੁੰਦਾ ਬਈ, ਉਹਨੂੰ ਮਾੜੀ ਮੋਟੀ ਸੂਹ ਆਉਂਦੀ ਆ ਵੀ ਮੇਰੀ ਮਾਂ ਕੀ ਕਰਦੀ ਆ, ਕਿਹਦੇ ਨਾਲ ਕੀ ਸਿਸਟਮ ਆ, ਮੇਰਾ ਪਿਓ ਕੀ ਕਰਦਾ ਸੀਗਾ, ਕਿੱਥੇ ਆ ਮੇਰਾ ਪਿਓ। ਜਦੋਂ ਉਹਨੂੰ ਪਤਾ ਲੱਗਦਾ ਵੀ ਮੇਰੇ ਨਾਲ ਗੱਲਬਾਤ ਆ ਉਹਦੀ ਹੈ ਨਾ, ਤੇ ਉਹ ਅੜਿੱਕੇ ਲਾਉਣ ਲੱਗ ਜਾਂਦਾ ਬਈ ਆਪਦੀ ਮਾਂ ਨੂੰ।
ਅੱਛਾ।
ਅੜਿੱਕੇ ਇੱਦਾਂ ਦੇ ਲਾਉਣ ਲੱਗ ਜਾਂਦਾ ਵੀ ਉਹ ਜੇ ਕਿਤੇ ਮਿਲਣ ਜਾਂਦੀ ਸੀ, ਉਹਨੂੰ ਕਹਿੰਦਾ ਮੈਂ ਨਾਲ ਜਾਊਂਗਾ, ਵੀ ਕਿੱਥੇ ਜਾਂਦੀ ਆ, ਜਾਂ ਰਾਤ ਨੂੰ ਉਹਦੇ ਕੋਲ ਪੈਂਦਾ ਸੀ, ਬਾਹਰ ਦੇ ਮੂਹਰੇ ਡਾਹ ਕੇ ਮੰਜਾ ਪੈਂਦਾ ਸੀ। ਮਤਲਬ ਉਹ ਇੱਕ ਦੂਜੇ ਤੋਂ ਘੁੱਟਣ ਮਹਿਸੂਸ ਹੋ ਗਈ ਸੀ ਉਹਨੂੰ ਬਈ ਮੈਨੂੰ ਮਿਲਿਆ ਨਹੀਂ ਜਾਂਦਾ ਸੀ ਉਹਨੂੰ। ਉਹ ਮੈਨੂੰ ਕਹਿੰਦੀ ਫੋਨ ਲਾ ਕੇ ਵੀ ਐਂ ਕਰਕੇ ਜਿਹੜਾ ਮੇਰਾ ਮੁੰਡਾ ਮੈਨੂੰ ਤੰਗ ਕਰਦਾ, ਵੀ ਆਪਣੇ ਹਰ ਗੱਲ ਦੇ ਵਿੱਚ ਰੁਕਾਵਟ ਆਉਂਦੀ ਆ, ਵੀ ਮਤਲਬ ਮੈਂ ਇਹਨੂੰ ਮਿਲ ਨਹੀਂ ਸਕਦੀ, ਵੀ ਤੈਨੂੰ ਮਿਲ ਨਹੀਂ ਸਕਦੀ, ਵੀ ਕਿਵੇਂ ਨਾ ਕਿਵੇਂ ਕਰ ਤੂੰ ਹੱਲ ਕਰ ਵੀ ਕਿਵੇਂ ਕਰੀਏ ਆਪਾਂ। ਮੈਂ ਕਰਨਾ ਕੀ ਆ, ਆਪਾਂ ਭੱਜ ਚੱਲਦੇ ਹਾਂ ਜਾਂ ਆਪਾਂ ਬਾਹਰ ਰਹਿਣ ਲੱਗ ਜਾਂਦੇ ਹਾਂ, ਬਾਹਰ ਘਰ ਪਾ ਲੈਂਦੇ ਹਾਂ, ਵੀ ਮੁੰਡੇ ਨੂੰ ਆਪਾਂ ਬਾਹਰ ਭੇਜ ਦਿੰਦੇ ਜਾਂ ਮੁੰਡੇ ਨੂੰ ਬਾਹਰ ਭੇਜ ਦਿੰਦੇ ਵੀ ਆਪਾਂ ਸੌਖੇ ਹੋ ਜਾਂਗੇ। ਉਹ ਕਹਿੰਦੇ ਨਹੀਂ, ਕੰਮ ਕੋਈ ਹੋਰ ਕਰੀਏ। ਮੈਂ ਕਿਹਾ ਕੀ ਕਰੀਏ? ਕਹਿੰਦੀ ਮੈਂ ਆਪਦੇ ਮੁੰਡੇ ਨੂੰ ਖਤਮ ਕਰਨਾ ਦੁਨੀਆ ਤੋਂ, ਤੂੰ ਮੇਰਾ ਸਾਥ ਦੇ, ਮੈਨੂੰ ਕੁਛ ਨਾ ਕੁਛ ਲਿਆ ਕੇ ਦੇ, ਮੈਨੂੰ ਪਾਰਾ ਲਿਆ ਕੇ ਦੇ, ਮੈਨੂੰ ਸਪਰੇਅ ਲਿਆ ਕੇ ਦੇ, ਕੁਛ ਮਰਜ਼ੀ ਲਿਆ ਕੇ ਦੇ, ਮੈਨੂੰ ਖਤਮ ਕਰਨਾ। ਮੈਂ ਕਿਹਾ ਨਹੀਂ, ਇਹ ਕੰਮ ਮੈਥੋਂ ਤਾਂ ਨਹੀਂ ਹੁੰਦਾ, ਠੀਕ ਹੈ, ਜੇ ਤੂੰ ਇਹ ਕੰਮ ਕਰਨਾ ਤਾਂ ਕਰ ਲਾ, ਪਰ ਮੈਥੋਂ ਨਹੀਂ ਹੁੰਦਾ ਕੰਮ ਇਹ। ਕਹਿੰਦੀ ਜੇ ਤੂੰ ਮੈਨੂੰ ਪਿਆਰ ਕਰਦਾ ਤੈਨੂੰ ਕਰਨਾ ਪਊਗਾ। ਮੈਂ ਕਿਹਾ ਕੋਈ ਨਾ ਸੋਚਦੇ ਹਾਂ। ਬਈ ਮੈਂ ਸੁੱਤਾ ਪਿਆ ਸੋਚਦਾ ਰਹਿੰਦਾ ਸੀਗਾ ਵੀ ਕੀ ਕਰਾਂ ਮੈਂ, ਠੀਕ ਹੈ। ਉਹ ਮੈਨੂੰ ਕਹਿੰਦੀ ਜਾਂ ਤਾਂ ਮੈਨੂੰ ਛੱਡ ਦੇ, ਠੀਕ ਹੈ, ਤੇ ਜਾਂ ਮੇਰਾ ਖਹਿੜਾ ਛੱਡ ਦੇ, ਤੇ ਜਾਂ ਆਹ ਕੰਮ ਕਰ, ਫਿਰ ਮੈਂ ਤੇਰੇ ਨਾਲ ਰਹੂੰਗੀ। ਬਈ ਮੇਰੇ ਦਿਲ ਦੇ ਵਿੱਚ ਵੀ ਕਈ ਗੱਲਾਂ ਆਉਂਦੀਆਂ ਸੀ, ਯਾਰ ਮੈਂ ਕੀ ਕਰਾਂ, ਮੈਂ ਹਾਂ ਕਰਾਂ ਨਾ ਕਰਾਂ, ਮੈਂ ਕਿਹਨੂੰ ਕੀ ਕਵਾਂ, ਮੈਂ ਅਸਮਾਨ ਨੂੰ ਵੇਖਾਂ, ਮੈਂ ਕੀ ਕਰਾਂ। ਲੋਕਾਂ ਮੂਹਰੇ ਵਿੱਚ ਵਿਚਰਦਾ ਸੀਗਾ ਵੀ ਬਈ ਇਹੋ ਜਿਹੀਆਂ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ ਹਨਾ, ਵੀ ਜੇ ਆਪਾਂ ਇਹੋ ਜਿਹਾ ਕੰਮ ਕਰਦੇ ਹਾਂ ਨਾ। ਬਈ ਮੈਂ ਵੀ ਉਹਦੇ ਬਿਨਾਂ ਨਹੀਂ ਰਹਿ ਸਕਦਾ ਸੀ, ਕਿਉਂਕਿ ਉਹਦੇ ਨਾਲ ਪਿਆਰ ਹੀ ਇੰਨਾ ਸੀ ਮੇਰਾ। ਤੇ ਫਿਰ ਮੈਂ ਬਈ ਕਿਤੇ ਨਾ ਕਿਤੇ ਤੇ ਬਈ ਫਿਰ ਮੈਨੂੰ ਇੱਦਾਂ ਲੱਗਦਾ ਵੀ ਹਾਂ ਯਾਰ ਵੀ ਮੈਂ ਕੀ ਕਰਾਂ।
ਹਨਾ, ਮੈਂ ਉਹਦੇ ਕੋਲ ਜਾਂਦਾ, ਮੈਂ ਕਿਹਾ ਤੂੰ ਮੈਨੂੰ ਫੋਨ ਕਦੋਂ ਨਹੀਂ ਲਾਉਂਦੀ, ਕੀ ਦਿੱਕਤ ਆ ਤੈਨੂੰ? ਕਹਿੰਦੀ ਮੈਂ ਨਹੀਂ ਲਾਉਂਦੀ ਤੈਨੂੰ ਫੋਨ। ਮੈਂ ਕਿਉਂ? ਕਹਿੰਦੀ ਮੇਰਾ ਹੱਲ ਕਰ, ਕਿਵੇਂ ਨਾ ਕਿਵੇਂ ਕੁਛ ਨਾ ਕੁਛ ਕਰ। ਮੈਂ ਕਿਹਾ ਚੱਲ ਵੇਖ ਲੈਣਾ ਯਾਰ। ਮੈਂ ਕਿਹਾ ਮੈਂ ਕੀ ਕਰਾਂ ਯਾਰ। ਮੈਂ ਉਹਦੇ ਕੋਲ ਬਹਿ ਕੇ ਰੋਇਆ, ਮੈਂ ਰੋਇਆ, ਬਹੁਤ ਰੋਇਆ। ਮੈਂ ਕਿਹਾ ਮੈਂ ਤੈਨੂੰ ਛੱਡ ਵੀ ਨਹੀਂ ਸਕਦਾ, ਮੈਂ ਕਰਾਂ ਕੀ? ਕਹਿੰਦੀ ਮੇਰੇ ਨਾਲ ਕਰ ਕੰਮ, ਇਹ ਕੰਮ ਕਰ ਮੇਰਾ। ਮੈਨੂੰ ਕਹਿੰਦੀ ਰਾਤ ਨੂੰ ਆ ਜੀ, ਤੇ ਸੁੱਤਾ ਹੋਊਗਾ ਨਾ ਜਦੋਂ, ਬਸ ਇਹਨੂੰ ਮਾਰਨਾ ਆਪਾਂ। ਮੈਂ ਕਿਹਾ ਚੱਲ ਠੀਕ ਆ। ਮੈਂ ਬਈ ਦਿਲ ਪੱਕਾ ਕਰਕੇ ਬਈ ਦਾਰੂ ਦੂਰੂ ਪੀ ਕੇ, ਭੁੱਕੀ ਭੱਕੀ ਖਾ ਕੇ, ਗੋਲੀਆਂ ਗਾਲੀਆਂ ਖਾ ਕੇ, ਕਿਵੇਂ ਨਾ ਕਿਵੇਂ ਮੈਂ ਉਹਦੇ ਘਰੇ ਆ ਜਾਣਾ ਤੇ ਸੁੱਤੇ ਪਏ ਨੂੰ ਮੈਂ ਖਤਮ ਕਰ ਦਿੰਦਾ ਬਈ। ਇੱਕ ਮਾਂ ਆਪਣੇ ਮੁੰਡੇ ਨੂੰ ਮਾਰਨ ਵਾਸਤੇ ਮੈਨੂੰ ਸੱਦ ਲੈਂਦੀ ਹੈ ਬਈ, ਮੈਂ ਉਹਨੂੰ ਖਤਮ ਕਰ ਦਿੰਦਾ। ਉਸ ਤੋਂ ਬਾਅਦ ਮੈਂ ਸਿਰ ਫੜ ਕੇ ਬਹਿ ਜਾਂਦਾ ਵੀ ਆਹ ਕੀ ਹੋ ਗਿਆ ਮੈਥੋਂ। ਉਹ ਕਹਿੰਦੀ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਇਹਨੂੰ ਦੱਬ। ਮੈਂ ਉਹਨਾਂ ਦੇ ਵਿਹੜੇ ਦੇ ਵਿੱਚ ਟੋਆ ਪੜਦਾ ਬਈ, ਉਹਦੇ 'ਚ ਦੱਬ ਦਿੰਦਾ। ਉਹ ਮੇਰੇ ਨਾਲ ਹੁੰਦੀ ਆ। ਉਸ ਤੋਂ ਬਾਅਦ ਬਈ ਸਾਡੀ ਗੱਲ ਵਾਹਵਾ ਟਾਈਮ ਚੱਲਦੀ ਆ, ਠੀਕ ਹੈ। ਪਰ ਮੇਰੇ ਦਿਲ ਦੇ ਵਿੱਚ ਉਦੋਂ ਸੀਗਾ ਬਈ ਯਾਰ ਮੈਂ ਗਲਤ ਕੀਤਾ, ਵੀ ਮੈਂ ਬਹੁਤ ਵੱਡੀ ਗਲਤੀ ਕੀਤੀ ਆ। ਪਰ ਮੈਂ ਚੁੱਪ ਰਿਹਾ ਬਈ, ਮੈਂ ਕਿਹਾ ਯਾਰ ਕੋਈ ਨਾ ਚੱਲ, ਵੀ ਕਦੇ ਨਾ ਕਦੇ ਤਾਂ ਸਹੀ ਹੋਊਗਾ ਇਹ ਸਿਸਟਮ। ਪਰ ਟਾਈਮ ਪੈ ਕੇ ਬਈ ਸਾਡੇ 'ਚ ਇੱਕ ਦੂਜੇ 'ਚ ਫਿੱਕ ਪੈ ਗਈ, ਸਾਡੀ ਉਹਦੀ ਤੇ ਮੇਰੀ ਦੋਨਾਂ ਦੀ ਫਿੱਕ ਪੈ ਗਈ। ਉਹ ਵੀ ਮੈਨੂੰ ਬੁਲਾਉਣੋਂ ਹਟ ਗਈ, ਮੈਂ ਵੀ ਉਹਨੂੰ ਬੁਲਾਉਣੋਂ ਹਟ ਗਿਆ। ਉਸ ਤੋਂ ਬਾਅਦ ਉਹ ਕਿਸੇ ਹੋਰ ਨਾਲ ਗੱਲ ਕਰ ਲੈਂਦੀ ਸਾਡੇ ਪਿੰਡ ਦੇ ਵਿੱਚ ਹੀ ਬਈ। ਮੇਰਾ ਵਿਆਹ ਹੋ ਜਾਂਦਾ ਬਈ, ਮੇਰਾ ਵਿਆਹ ਹੋ ਜਾਂਦਾ। ਉਹ ਇਹੋ ਜਿਹੀਆਂ ਗੱਲਾਂ ਜਿਹੜੀਆਂ ਸੀਗੀਆਂ ਬਈ ਮੈਂ ਆਪਦੀ ਘਰ ਵਾਲੀ ਕੋਲ ਨਹੀਂ ਕਰਦਾ ਸੀਗਾ, ਮੈਂ ਉਹਦੇ ਨਾਲ ਵਧੀਆ ਰਹਿਣ ਲੱਗ ਗਿਆ ਸੀਗਾ। ਪਰ ਜਿਹੜੀ ਉਹ ਜਨਾਨੀ ਸੀ ਬਈ, ਉਹ ਉਹਦੀਆਂ ਬਾਹਾਂ ਦੇ ਵਿੱਚ ਪੈ ਕੇ ਉਹਦੇ ਕੋਲ ਗੱਲਾਂ ਕਰ ਦਿੰਦੀ ਆ ਵੀ ਅਸੀਂ ਐਂ ਆਹ ਚੀਜ਼ ਕੀਤੀ ਆ। ਜਿਹੜਾ ਉਹ ਬੰਦਾ ਸੀਗਾ ਬਈ, ਉਹ ਇੱਕ ਚੁਗਲਖੋਰ ਸੀਗਾ। ਜਿਹੜਾ ਉਹਦਾ ਦੂਜਾ ਬॉयਫ੍ਰੈਂਡ ਸੀਗਾ, ਉਹ ਚੁਗਲਖੋਰ ਸੀਗਾ ਬਈ। ਉਹ ਇਹਦੇ ਸੱਥ ਸੁੱਤ 'ਚ ਬਹਿ ਕੇ ਦਾਰੂ ਦੂਰੂ ਪੀ ਕੇ ਬਈ ਉੱਥੇ ਗੱਲਬਾਤ ਕਰ ਦਿੰਦਾ ਵੀ ਐਂ ਕਰਕੇ ਅਸੀਂ ਉਹਨੇ ਆਹ ਕੰਮ ਕੀਤਾ, ਉਹਦੇ ਮੁੰਡੇ ਨੂੰ ਇੱਦਾਂ ਕੀਤਾ। ਪਰ ਜਦੋਂ ਅਸੀਂ ਮਾਰਿਆ ਸੀਗਾ ਬਈ, ਉਸ ਤੋਂ ਬਾਅਦ ਉਹਦੀ ਮਾਂ ਨੇ ਕੀ ਕੀਤਾ ਸੀਗਾ ਬਈ, ਗੁੰਮਸ਼ੁਦਾ ਦੇ ਇੱਕ ਪੋਸਟਰ ਬਣਾਉਂਦੀ ਆ।
ਇੱਕ ਮਿੰਟ। ਬਾਈ ਕਹਿੰਦਾ ਵੀ ਜਦੋਂ ਸਾਡੀ ਗੱਲਬਾਤ ਸੀਗੀ, ਸਾਡਾ ਪਿਆਰ ਸੀ, ਮੈਨੂੰ ਕਹਿੰਦੀ ਹੈ ਵੀ ਇੱਕ ਜਵਾਕ ਹੀ ਆਪਣੇ ਚ ਅੜਿੱਕੇ ਲਾਉਂਦਾ ਵੀ ਆਪਾਂ ਇਹਦਾ ਕੰਮ ਕਰ ਦਈਏ, ਇਹਨੂੰ ਰੋਕ ਟੋਕ ਬਾਹਲੀ ਕਰਦਾ, ਮੇਰੇ ਬਾਤ 'ਚ ਪੈ ਜਾਂਦਾ ਜਾਂ ਵੀ ਮੈਨੂੰ ਫੋਨ ਨਹੀਂ ਲਾਉਣ ਦਿੰਦਾ ਜਾਂ ਪੁੱਛਦਾ ਕਿੱਥੇ ਚੱਲੀ ਆ। ਪਹਿਲਾਂ ਇਹਨਾਂ ਨੇ ਖੁੱਲ੍ਹੀਆਂ ਬਿਉਂਤੀਆਂ ਸੀ, ਜਦੋਂ ਉਹ ਸੂਹ ਵਾਲਾ ਹੋ ਗਿਆ, ਉਹਨੂੰ ਐਂ ਹੋ ਗਿਆ ਵੀ ਮੇਰੀ ਮਾਂ ਗਲਤ ਆ, ਪਹਿਲਾਂ ਮੇਰਾ ਪਿਓ ਮੈਨੂੰ ਛੱਡ ਕੇ ਉੱਠ ਗਿਆ, ਵੀ ਹੁਣ ਕਿਤੇ ਮਾਂ ਨਾ ਉੱਠ ਜੇ। ਪਰ ਮਾਂ ਨੇ ਦਰਿੰਦਗੀ ਦਿਖਾਈ, ਕਹਿੰਦੀ ਵੇਖੇ ਜੀ ਇਹਨੂੰ ਆਪਾਂ ਪਾਰ ਬੁਲਾ ਦਈਏ। ਚਲ ਉਹ ਤਾਂ ਮੁੰਡਾ ਤਾਂ ਕਹਿੰਦਾ ਸੀ ਵੀ ਆਪਾਂ ਬਾਹਰ ਭੇਜ ਦਿੰਦੇ ਹਾਂ ਜਾਂ ਇਹਨੂੰ ਕਿਤੇ ਜੋਬ 'ਤੇ ਜਾਂ ਬਾਹਰ ਸਕੂਲ ਪੜ੍ਹਨ ਲਾ ਦਿੰਦੇ ਹਾਂ, ਪਰ ਉਹ ਕਹਿੰਦੀ ਨਹੀਂ ਵੀ ਆਪਾਂ ਆਹ ਕੰਮ ਕਰਨਾ। ਇਹਨੂੰ ਜਦੋਂ ਫੋਨ ਲਾਉਣੋਂ ਹਟ ਗਈ, ਇਹ ਇੰਨਾ ਕੁ ਜਵਾਨੀ ਸੀਗੀ ਚੜ੍ਹੀ ਵੀ, ਪਿਆਰ 'ਚ ਇੰਨਾ ਕੁ ਅੰਨ੍ਹਾ ਹੋਇਆ ਸੀ, ਇਹਨੂੰ ਉਹਦੇ ਬਿਨਾਂ ਦਿਸਦਾ ਹੀ ਕੁਛ ਨਹੀਂ ਸੀ। ਇਹ ਉਹਦੇ ਮਗਰ ਲੱਗ ਕੇ ਇਹਨੇ ਇਹ ਕੰਮ ਕਰਤਾ। ਥੋੜ੍ਹੇ ਟਾਈਮ ਬਾਅਦ 10-12 ਸਾਲ ਲੰਘੇ, ਇਹਦਾ ਵਿਆਹ ਹੋ ਗਿਆ, ਉਹਨੇ ਕਿਸੇ ਹੋਰ ਨਾਲ ਗੱਲ ਕਰ ਲਈ ਪਿੰਡ 'ਚ। ਜਦੋਂ ਉਹਦੀਆਂ ਬਾਹਾਂ 'ਚ ਸੀ ਤੇ ਉਹਨੇ ਸਾਰਾ ਕੁਛ ਦੱਸਤਾ ਵੀ ਅਸੀਂ ਦੋਨਾਂ ਨੇ ਰਲ ਕੇ ਆਹ ਕੰਮ ਕੀਤਾ ਸੀ।
ਉਹ ਕਿਤੇ ਹਾਤੇ ਤੇ ਬੈਠਾ ਹੋਣਾ ਜਾਂ ਕਿਤੇ ਦੋ ਬੰਦਿਆਂ ਨੂੰ ਦੱਸਤਾ, ਦਾਰੂ ਦੂਰੂ ਪੀ ਕੇ ਉਹਨੇ ਜਦੋਂ ਦੱਸਤਾ ਤੇ ਉੱਥੇ ਪਿੰਡ ਦੇ ਵਿੱਚ ਦੋ ਕੋਲੇ, ਚਾਰ ਕੋਲੇ, ਮੁੜ ਕੇ 1000 ਬੰਦੇ ਕੋਲੇ ਗੱਲ ਪਹੁੰਚੀ। ਹੌਲੀ ਹੌਲੀ ਬੰਦੇ ਕੋਲੇ ਜਦੋਂ ਪ੍ਰਸ਼ਾਸਨ ਕੋਲੇ ਗੱਲ ਗਈ ਤੇ ਉਹਨਾਂ ਨੇ ਇਹਨਾਂ ਨੂੰ ਕਰਤਾ ਜਿਹੜਾ ਕੰਮ। ਤੇ ਮੁੜ ਕੇ ਜਦੋਂ ਬਾਈ ਤੁਸੀਂ ਜਵਾਕ ਤੁਸੀਂ ਇਹ ਕੰਮ ਕਰਤਾ ਤੇ ਉਦੋਂ ਬਾਅਦ ਤੁਸੀਂ ਪੋਸਟਰ ਛਪਾਏ ਸੀ?
ਪੋਸਟਰ ਛਪਾਏ ਸੀਗੇ ਬਈ, ਉਹਨੇ ਗੁੰਮਸ਼ੁਦਾ ਦੇ ਇੱਕ ਪਲੈਨਿੰਗ ਬਣਾਈ ਸੀਗੀ ਅਸੀਂ ਵੀ ਆਪਾਂ ਇੱਦਾਂ ਲੋਕ ਪੁੱਛਣਗੇ ਆਪਾਂ ਨੂੰ, ਕਿਉਂਕਿ ਉਹਨੂੰ ਪੁੱਛਦੇ ਵੀ ਸੀਗੇ ਬਈ ਵੀ ਤੇਰਾ ਮੁੰਡਾ ਕਿੱਥੇ ਗਿਆ, ਕੀ ਕਰਦਾ, ਕੀ ਹੋ ਗਿਆ, ਕੀ ਨਹੀਂ ਹੋਇਆ, ਹਨਾ, ਵੀ ਸਾਨੂੰ ਦਿਖਦਾ ਨਹੀਂ। ਤੇ ਇਹਦੀ ਮਾਂ ਮੈਨੂੰ ਕਹਿੰਦੀ ਵੀ ਪੋਸਟਰ ਬਣਾ ਦਿੰਦੇ ਹਾਂ ਆਪਾਂ, ਪੋਸਟਰ ਬਣਾ ਦਿੰਦੇ ਹਾਂ ਬਈ, ਉਹ ਪਿੰਡਾਂ ਦੇ ਵਿੱਚ ਵੀ ਲਾ ਦਿੰਦੇ ਹਾਂ, ਸ਼ਹਿਰਾਂ 'ਚ ਵੀ ਲਾਤੇ ਬਈ, ਵੀ ਉਹਦੇ ਨਾਲ ਸਾਨੂੰ ਐਂ ਤਸੱਲੀ ਜਿਹੀ ਹੋ ਗਈ ਲੋਕਾਂ ਨੂੰ ਵੀ ਹਾਂ ਸੱਚੀ ਹੈ ਇਹ ਗੱਲ, ਹਨਾ। 14-15 ਸਾਲ ਬਾਅਦ ਬਈ ਇਹ ਗੱਲ ਦਾ ਪਤਾ ਲੱਗ ਜਾਂਦਾ।
ਅੱਛਾ।
ਪਤਾ ਇੱਦਾਂ ਹੀ ਲੱਗਦਾ ਵੀ ਜਿਹੜਾ ਉਹਦਾ BF ਹੁੰਦਾ, ਉਹ ਦਾਰੂ ਪੀ ਕੇ ਸੱਥ ਦੇ ਵਿੱਚ ਕਿਤੇ ਬੋਲ ਦਿੰਦਾ ਬਈ।
ਅੱਛਾ।
ਵੀ ਆਹ ਗੱਲ ਇੱਦਾਂ ਐਂ ਹੋਇਆ, ਸੋ ਕੁਛ ਕੋਈ ਗੱਲ ਜੇ ਇੱਕ ਗੱਲ ਕੋਲ ਜਾਵੇ, ਕਿਉਂਕਿ ਯਾਰ ਹਰ ਇੱਕ ਬੰਦੇ ਦੇ ਯਾਰ ਜਿਗਰੀ ਹੁੰਦੇ ਆ ਬਈ, ਉੱਥੋਂ ਗੱਲ ਚੱਲਦੀ ਆ, ਉਹਦਾ ਅਗਲਾ ਯਾਰ ਹੁੰਦਾ। ਇੱਦਾਂ ਕਰਕੇ ਬਈ ਗੱਲ ਹੋ ਗਈ ਅੱਗੇ, ਹਨਾ, ਤੇ ਬਈ ਪੁਲਿਸ ਨੂੰ ਪਤਾ ਲੱਗ ਜਾਂਦਾ। ਪੁਲਿਸ ਆਉਂਦੀ ਹੈ ਬਈ, ਪੁੱਛ ਪੜਤਾਲ ਕਰਦੀ ਹੈ ਬਈ, ਮੇਰੇ ਤੱਕ ਪਹੁੰਚਦੀ ਹੈ ਬਈ। ਉਸ ਤੋਂ ਬਾਅਦ ਮੈਨੂੰ ਕੁੱਟਦੀ ਹੈ ਬਈ। ਤੇ ਬਾਅਦ ਵਿੱਚ ਮੈਂ ਬਈ, ਕਿਉਂਕਿ ਪੁਲਿਸ ਮੂਹਰੇ ਤਾਂ ਭੂਤ ਵੀ ਨੱਚਦੇ ਬਈ। ਤੇ ਬਈ ਮੈਨੂੰ ਜਦੋਂ ਕੁੱਟਿਆ ਜਾਂਦਾ, ਉਸ ਤੋਂ ਬਾਅਦ ਮੈਂ ਉਸ ਜਗ੍ਹਾ 'ਤੇ ਲੈ ਕੇ ਆਉਣਾ ਵੀ ਇੱਥੇ ਅਸੀਂ ਇਹ ਕੰਮ ਕੀਤਾ ਸੀ। ਉਹ ਸਾਨੂੰ ਪੁੱਛਦੇ ਆ ਵੀ ਤੁਸੀਂ ਇਹ ਕੰਮ ਕਿਉਂ ਕੀਤਾ? ਮੈਂ ਕਿਹਾ ਮੈਂ ਕੀ ਬੋਲਾਂ? ਮੈਂ ਕਿਹਾ ਆਹ ਖੜੀ, ਮੈਂ ਕਿਹਾ ਇਹਨੇ ਕਰਾਇਆ ਸਾਰਾ ਕੁਝ। ਕਿਉਂਕਿ ਉਹਦੀ ਉਮਰ ਬਈ ਘੱਟੋ ਘੱਟ ਬਈ 40-45 ਸਾਲ ਦੀ ਹੋ ਜਾਂਦੀ ਹੈ ਤੇ ਮੇਰੀ ਬਈ 28-29 ਸਾਲ ਦੀ ਸੀ ਜਦੋਂ ਇਹ ਕੰਮ ਪਤਾ ਲੱਗਦਾ ਇਹ ਚੀਜ਼ ਦਾ। ਤੇ ਬਈ ਉਦੋਂ ਪਛਤਾਵਾ ਬਹੁਤ ਹੁੰਦਾ, ਕਿਉਂਕਿ ਪਛਤਾਵਾ ਤਾਂ ਮੈਨੂੰ ਉਸੇ ਦਿਨ ਹੀ ਹੋ ਗਿਆ ਸੀਗਾ। ਤੇ ਬਾਅਦ ਦੇ ਵਿੱਚ ਪਛਤਾਵਾ ਪਤਾ ਲੱਗਿਆ ਵੀ ਹਾਂ ਮੈਂ ਬਹੁਤ ਵੱਡੀ ਗਲਤੀ ਕੀਤੀ ਆ। ਤੇ ਬਈ ਮੈਨੂੰ ਜੇਲ੍ਹ ਹੋ ਜਾਂਦੀ ਆ, 20 ਸਾਲੀ ਮੈਨੂੰ ਤੇ 20 ਸਾਲੀ ਉਹਨੂੰ। ਇੱਕ ਮੇਰੀ ਜ਼ਿੰਦਗੀ ਖਤਮ ਹੋ ਜਾਂਦੀ ਹੈ, ਮੇਰਾ ਪਰਿਵਾਰ ਵੀ ਟੁੱਟ ਜਾਂਦਾ ਬਈ ਮੇਰੇ ਵੱਲੋਂ। ਤੇ ਲੋਕ ਵੀ ਮੈਨੂੰ ਪੱਥਰਾਂ ਨਾਲ ਕੁੱਟਦੇ ਆ, ਚੱਪਲਾਂ ਨਾਲ ਕੁੱਟਦੇ ਆ ਬਈ। ਇੱਕ ਮਾਂ ਨੇ ਹੀ ਆਪਣੇ ਮੁੰਡੇ ਨੂੰ ਮਾਰਨ ਵਾਸਤੇ ਇਹੋ ਜਿਹਾ ਕੰਮ ਕਰ ਜਾਂਦੀ ਹੈ ਵੀ ਜਿਹਦੇ ਕਰਕੇ ਮੈਂ ਵੀ ਫਸ ਜਾਂਦਾ।
ਇਕੱਲੀ ਕਾਮ ਵਾਸ਼ਨਾ।
ਸਿਰਫ ਕਾਮ ਵਾਸ਼ਨਾ ਬਈ।
ਬਾਈ ਕਹਿੰਦਾ ਵੀ ਮੈਨੂੰ ਇੰਨਾ ਕੁ ਇਸ਼ਕ 'ਚ ਅੰਨ੍ਹਾ ਕਰਤਾ ਸੀ ਤੇ ਮੈਨੂੰ ਉਹ ਤੋਂ ਬਿਨਾਂ ਕੁਛ ਦੀਂਹਦਾ ਨਹੀਂ ਸੀ। ਦੀਂਹਦਾ ਕੀ ਨਹੀਂ ਸੀ, ਕਿਉਂਕਿ ਇਹਦੀ ਉਮਰ ਛੋਟੀ ਸੀਗੀ, ਉਹਦੀ ਵੱਡੀ ਸੀ। ਉਹਨੇ ਚੱਲ ਇਹਨੂੰ ਆਪਦੇ ਡਿੱਕੇ 'ਚ ਡਾਲਿਆ, ਕੰਮ ਕਰਤਾ। ਜਦੋਂ ਹੁਣ ਇਹਨੂੰ ਸੂਹ ਆਈ, ਕਹਿੰਦਾ ਵੀ ਹੁਣ ਮੈਂ ਇੰਨਾ ਕੁ ਪਛਤਾਉਣਾ, ਮੇਰਾ ਪਰਿਵਾਰ ਵੀ ਟੁੱਟ ਗਿਆ, ਮੇਰਾ ਜਿਹੜਾ ਪਰਿਵਾਰ ਘਰ ਵਾਲੀ ਸੀ ਉਹ ਵੀ ਛੱਡ ਕੇ ਉੱਠ ਗਈ, ਸਜ਼ਾ ਵੀ ਹੋ ਗਈ, ਹੁਣ 20 ਸਾਲੀ ਉਮਰ ਕੈਦ ਹੀ ਹੋ ਗਈ ਸਮਝ ਲਓ। ਤੇ ਕਦੋਂ ਇਹ ਬਾਹਰ ਆਊ ਤੇ ਕਦੋਂ ਇਹਦੀ ਜ਼ਿੰਦਗੀ ਦੁਬਾਰੇ ਹੋਊਗੀ। ਪਰ ਇੱਕ ਇਸ਼ਕ ਦੇ ਵਿੱਚ ਅੰਨ੍ਹੇ ਹੋ ਕੇ ਇਹ ਕਦਮ ਚੱਕਣੀ, ਆਹ ਕੁਛ ਕਰਨਾ, ਇਹ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਆਪਾਂ ਨੂੰ ਵੀ ਪਤਾ ਹੁੰਦਾ ਵੀ ਇਹ ਜਿਹੜਾ ਇਸ਼ਕ ਤੇ ਮੁਸ਼ਕ ਕਦੇ ਲੁਕਿਆ ਨਹੀਂ ਲੁਕਦਾ, ਕਿਉਂਕਿ ਜਿੰਨਾ ਮਰਜ਼ੀ ਤੁਸੀਂ ਕੋਈ ਗਲਤ ਕੰਮ ਕਰ ਲਓ, ਕਹਿੰਦੇ ਹੁੰਦੇ ਭਲਾ ਪਤਾਲ 'ਚ ਰੱਖ ਦਿਓ, ਉਹਨੇ ਵੀ ਉਹ ਚੀਜ਼ ਨਿਕਲ ਆਉਣੀ ਹੁੰਦੀ ਆ। ਜੇ ਆਪਾਂ ਕੰਮ ਗਲਤ ਕਰਦੇ ਹਾਂ, ਵੇਖ ਲਓ 15 ਸਾਲਾਂ ਬਾਅਦ ਉਹ ਚੀਜ਼ ਦੁਬਾਰੇ ਫੁੱਟ ਪਈ, ਜਿਹੜਾ ਇਹ ਕੰਮ ਕੀਤਾ ਸੀਗਾ। ਤੇ ਬਈ ਫਿਰ ਮੁੜ ਕੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੇ ਅੱਜ ਕੱਲ੍ਹ ਇਸ਼ਕ 'ਚ ਅੰਨ੍ਹੇ ਹੋ ਕੇ ਲੋਕ ਇਹ ਕੰਮ ਕਰਦੇ?
ਬਈ ਯਾਰ ਕਹਿਣਾ ਤਾਂ ਕਿ ਮੈਂ ਕੀ ਚਾਹੁੰਦਾ ਯਾਰ, ਮੈਂ ਤਾਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਹਨਾ, ਵੀ ਜਿਹੜੀ ਆਪਣੀ ਮਾਂ, ਇੱਕ ਮਾਂ ਬਹੁਤ ਪਵਿੱਤਰ ਚੀਜ਼ ਹੈ ਬਈ, ਜਿਹਨੇ ਆਪਣੇ ਮੁੰਡੇ ਨੂੰ, ਵੇਖ ਲੋਕਾਂ ਤੋਂ ਝਿੜਕ ਪੈਂਦੀ ਹੈ ਬਈ, ਮਾਂ ਬੋਲਦੀ ਹੈ ਉਹਨਾਂ ਨੂੰ ਵੀ ਮੇਰੇ ਮੁੰਡੇ ਨੂੰ ਕਿਉਂ ਬੋਲੇ। ਇੱਕ ਮਾਂ ਆਪਣੇ ਜਿਸਮ ਦੀ ਭੁੱਖੀ ਨੂੰ ਜਿਸਮ ਦੀ ਭੁੱਖੀ ਆਪ, ਠੀਕ ਹੈ, ਇੱਕ ਸਰੀਰਕ ਸੰਬੰਧ ਬਣਾਉਣ ਵਾਸਤੇ ਹੀ ਆਪਣੇ ਮੁੰਡੇ ਨੂੰ ਬਲੀ ਚੜਾ ਦਿੰਦੀ ਹੈ ਇਹ ਚੀਜ਼ ਦੇ ਬਈ। ਪਛਤਾਵਾ ਉਦੋਂ ਹੀ ਹੋ ਗਿਆ ਸੀ ਮੈਨੂੰ, ਪਰ ਮਾਂ ਨੂੰ ਹਜੇ ਤੱਕ ਨਹੀਂ ਹੋਇਆ।
ਉਹਨੂੰ ਕੋਈ ਪਛਤਾਵਾ?
ਮੈਨੂੰ, ਉਹ ਕਹਿੰਦੀ ਆ, ਕਹਿੰਦੀ ਮੈਨੂੰ ਕੋਈ ਚੱਕਰ ਨਹੀਂ, ਜਿਹੜਾ ਕੁਛ ਕੀਤਾ ਮੈਂ ਆਪਦੇ ਸਕੂਨ ਲਈ ਕੀਤਾ, ਮੈਨੂੰ ਕੋਈ ਚੱਕਰ ਨਹੀਂ ਜਿਹੜਾ ਕੁਛ ਕੀਤਾ। ਕੀ ਪਤਾ ਕੀ ਸਿਸਟਮ ਸੀ ਯਾਰ ਬਈ, ਜਾਂ ਤਾਂ ਉਹ ਜਿਹੜਾ ਮੁੰਡਾ ਸੀਗਾ, ਉਹ ਜਿਹੜਾ ਉਹਦਾ ਘਰ ਵਾਲਾ ਸੀ, ਉਹਦਾ ਮੁੰਡਾ ਸੀਗਾ, ਜਿਹਦੇ ਕਰਕੇ ਉਹ ਨਫ਼ਰਤ ਸੀ ਉਹ ਮੁੰਡੇ ਤੱਕ, ਜਾਂ ਕੋਈ ਹੋਰ ਗੱਲ ਸੀ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਬਈ ਲੋਕਾਂ ਨੂੰ ਵੀ ਆਪਣੀ ਜਿਸਮ ਦੀ ਪਿਆਸ ਨੂੰ ਬੁਝਾਉਣ ਵਾਸਤੇ ਯਾਰ ਕਿਸੇ ਦੀ ਜਾਨ ਲੈਣੀ
ਚੰਗੀ ਗੱਲ ਨਹੀਂ,
ਸਹੀ ਗੱਲ ਨਹੀਂ ਹੈਗੀ। ਪੰਜਾਬ ਦੇ ਵਿੱਚ ਇਹ ਚੀਜ਼ਾਂ ਬਈ ਅਕਸਰ ਸੁਣਨ 'ਚ ਮਿਲਦੀਆਂ ਵੀ ਆਹ ਚੀਜ਼ ਹੋ ਗਈ, ਆਹ ਗੱਲ ਹੋ ਗਈ, ਉਹ ਗੱਲ, ਕਿਉਂਕਿ ਬਈ ਹੁਣ ਕਲਯੁੱਗ ਆ। ਇਸ ਤੋਂ ਵੱਡਾ ਕਲਯੁੱਗ ਕੀ ਹੋ ਸਕਦਾ ਵੀ ਮਾਂ ਹੀ ਆਪਣੇ ਮੁੰਡੇ ਨੂੰ ਖਤਮ ਕਰ ਦਿੰਦੀ ਹੈ ਬਈ। ਮੈਨੂੰ ਬਹੁਤ ਪਛਤਾਵਾ ਹੋ ਰਿਹਾ ਬਈ, ਸਾਰੀ ਉਮਰ ਮੇਰੀ ਜੇਲ੍ਹ 'ਚ ਲੰਘ ਜੂਗੀ ਹੁਣ। ਮੈਂ ਹਜੇ ਮੇਰਾ ਮੁੰਡਾ ਹੋਇਆ ਹਜੇ 2, 2.5, 3 ਸਾਲ ਦਾ ਹੈਗਾ, ਜਿਹਦੇ ਕਰਕੇ ਮੈਂ ਸੋਚਦਾ ਵੀ ਮੈਂ ਬਹੁਤ ਵੱਡੀ ਗਲਤੀ ਕਰ ਲਈ, ਕਿਉਂਕਿ ਅੱਜ ਮੈਂ ਉਹਨੂੰ 20 ਸਾਲ ਬਾਅਦ ਮਿਲੂੰਗਾ। ਜਦੋਂ ਮੈਂ ਜੇਲ੍ਹ ਜਾਊਂਗਾ, ਮੈਂ 20 ਸਾਲ ਬਾਅਦ ਮਿਲੂੰਗਾ। ਉਹ ਮੁਲਾਜ਼ਮ ਖੜ੍ਹੇ ਆ, ਸਿਰਫ ਮੈਨੂੰ ਇੰਟਰਵਿਊ ਕਰਕੇ ਇੱਥੇ ਖੜ੍ਹਾਇਆ ਹੋਇਆ। ਹੁਣ ਉਹ ਫੜ ਕੇ ਲੈ ਜਾਣਗੇ, ਘਰੇ ਵੀ ਨਹੀਂ ਲੈ ਕੇ ਜਾਂਦੇ।
ਦਿਲ 'ਚ ਕੋਈ ਦਰਦ ਜਾਂ ਉੱਥੇ ਜੇਲ੍ਹ ਦਾ?
ਇਹੀ ਆ ਵੀ ਬਈ ਜੇ ਕੱਲ੍ਹ ਨੂੰ ਮੇਰੇ ਮੁੰਡੇ ਨੂੰ ਮੇਰੀ ਘਰ ਵਾਲੀ ਖਤਮ ਕਰੇ ਆਪਣੇ ਜਿਸਮ ਨੂੰ ਅੱਗ ਬੁਝਾਉਣ ਵਾਸਤੇ, ਫਿਰ ਕੀ ਹੋਊਗਾ?
ਜਿਹੜੀ ਮੰਡੀਰ ਅੱਜ ਕੱਲ੍ਹ ਕਰਦੀ ਹੈ, ਕੰਮ ਸਹੀ ਆ?
ਕੁਛ ਸਹੀ ਨਹੀਂ ਹੈਗਾ ਬਈ। ਜਦੋਂ ਆਪਾਂ ਅਣਜਾਣੇ ਦੇ ਵਿੱਚ ਆਪਣੇ ਇਸ਼ਕ ਦੇ ਜਦੋਂ ਡੁੱਬੇ ਹੁੰਦੇ ਹਾਂ, ਜਵਾਨੀ 'ਚ ਹੁੰਦੇ ਹਾਂ, ਆਪਾਂ ਇਹ ਕੰਮ ਕਰ ਦਿੰਦੇ ਹਾਂ, ਫਿਰ ਬਾਅਦ ਦੇ ਵਿੱਚ ਪਤਾ ਲੱਗਦਾ ਵੀ ਆਪਾਂ ਇਹ ਗਲਤੀ ਕਰਤੀ, ਫਿਰ ਹੁਣ ਅਸੀਂ ਕੀ ਕਰੀਏ? ਇਹ ਕੰਮ ਨਹੀਂ ਕਰਨਾ ਚਾਹੀਦਾ। ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਕੋਈ ਵੀ ਗਲਤੀ, ਕੋਈ ਵੀ ਇਹੋ ਜਿਹਾ ਕੰਮ ਕਰਨ ਵਾਸਤੇ 100 ਵਾਰੀ ਸੋਚਿਆ ਕਰੋ ਯਾਰ।
ਠੀਕ ਹੈ ਬਾਈ, ਧੰਨਵਾਦ।
ਧੰਨਵਾਦ ਬਾਈ।
ਦੋਸਤੋ, ਇਹ ਜਿਹੜਾ ਇਨਸਾਨ ਸੀ, ਇਹ ਕਹਿੰਦਾ ਵੀ ਮੈਨੂੰ ਅੱਜ ਵੀ ਪਛਤਾਵਾ। ਪਛਤਾਵਾ ਕਿਉਂ ਆ? ਕਹਿੰਦਾ ਕਿਉਂਕਿ ਮੈਂ ਉਦੋਂ ਜਵਾਨੀ 'ਚ ਸੀ, ਉਹ ਜਨਾਨੀ ਥੋੜ੍ਹੀ ਜਿਹੀ ਮੈਚੁਰ ਸੀਗੀ, ਉਹਨੇ ਜਦੋਂ ਪਿੱਛੇ ਲਾ ਕੇ, ਉਹ ਹੋ ਸਕਦਾ ਜਵਾਕ ਉਹਦਾ ਸਕਾ ਨਾ ਹੋਵੇ, ਕੋਈ ਦੂਜਾ ਹੋਵੇ, ਹੈ ਨਾ, ਵੀ ਦੂਜੇ ਪਰਿਵਾਰ ਦਾ ਹੋਵੇ, ਹੋ ਸਕਦਾ ਕਿਵੇਂ ਹੋਵੇ, ਉਹਦੇ ਦਿਲ 'ਚ ਕੀ ਸੀ। ਉਹ ਕਹਿੰਦੀ ਮੈਨੂੰ ਅੱਜ ਵੀ ਨਹੀਂ ਪਛਤਾਵਾ, ਕਿਉਂਕਿ ਮੈਂ ਆਪਦੀ ਹਵਸ ਲਈ ਕੀਤਾ, ਮੈਂ ਆਪਦਾ ਜਿਹੜੀ ਭੁੱਖ ਮਿਟਾਉਣ ਲਈ ਕੀਤਾ ਜੋ ਕੁਛ ਕੀਤਾ। ਇਹ ਬੰਦਾ ਕਹਿੰਦਾ ਮੈਨੂੰ ਅੱਜ ਪਛਤਾਵਾ, ਮੇਰੇ 2-2.5 ਸਾਲ ਦਾ ਜਵਾਕ ਆ, ਵੀ ਕੱਲ੍ਹ ਨੂੰ ਮੇਰੀ ਜਨਾਨੀ ਆਪਦੀ ਭੁੱਖ ਮਿਟਾਉਣ ਦੀ ਖਾਤਰ ਮੇਰੇ ਜਵਾਕ ਨੂੰ ਇਹ ਕੰਮ ਕਰਦੇ ਤੇ ਮੈਨੂੰ ਸਾਰੀ ਜ਼ਿੰਦਗੀ ਦਾ ਦੁੱਖ ਆ। ਅੱਜ ਤੋਂ 20 ਸਾਲਾਂ ਨੂੰ ਮਿਲੂਗਾ, ਕੀ ਹੋਣਾ ਕੀ ਨਹੀਂ ਹੋਣਾ, ਹਜੇ ਇਹ ਨਹੀਂ ਪਤਾ ਅੰਦਰ ਕੀ ਹੋਣਾ, ਬੰਦੇ ਦਾ ਮਿੰਟ ਦਾ ਨਹੀਂ ਪਤਾ ਹੁੰਦਾ। ਪਰ ਇਹ ਜਿਹੜੇ ਆਪਾਂ ਅੱਜ ਕੱਲ੍ਹ ਵੇਹਨੇ ਆ, ਕਦਮ ਚੱਕ ਲੈਂਦੇ ਆ ਲੋਕ, ਕੋਈ ਬੁਆਏਫਰੈਂਡ ਨੂੰ ਇਹ ਪ੍ਰਾਈਵੇਟ ਮੁੰਡੇ ਪਿੱਛੇ ਲਾ ਕੇ ਕੁੜੀ ਇਹ ਕੰਮ ਕਰ ਦਿੰਦੀ, ਕੋਈ ਕੁੜੀ ਪਿੱਛੇ ਲਾ ਕੇ ਮੁੰਡਾ ਕਰ ਦਿੰਦਾ। ਇਹ ਕੰਮ ਨਹੀਂ ਹੋਣੇ ਚਾਹੀਦੇ। ਕਿਸੇ ਦੀ ਜਾਨ ਲੈਣੀ ਕੋਈ ਖੇਡ ਨਹੀਂ ਹੁੰਦੀ। ਜੋ ਕੁਛ ਵੀ ਹੈ, ਜੇ ਤੁਹਾਡੀ ਯਾਰ ਨਹੀਂ ਨਿਭਦੀ ਤਾਂ ਤੁਸੀਂ ਉਹਦੇ ਨਾਲ ਸੈਪਰੇਟ ਹੋ ਜਾਓ, ਨਹੀਂ ਤੁਸੀਂ ਰਹਿ ਸਕਦੇ। ਪਰ ਇਹ ਚੀਜ਼ਾਂ ਨਾ ਕਰਿਆ ਕਰੋ। ਕਿਸੇ ਨੂੰ ਜਾਨ ਲੈਣਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਕਿਉਂਕਿ ਇਹ ਚੀਜ਼ਾਂ ਕਦੇ ਗੁੱਝੀਆਂ ਨਹੀਂ ਰਹਿੰਦੀਆਂ ਹੁੰਦੀਆਂ, ਨਿਕਲਦੀਆਂ ਹੁੰਦੀਆਂ। ਤੁਸੀਂ ਤਾਂ ਚਲੋ ਉਹ ਜਿਹੜੇ ਬੰਦੇ ਨੂੰ ਕੀਤਾ ਕੀਤਾ, ਤੁਸੀਂ ਆਪਦੀ ਜ਼ਿੰਦਗੀ ਵੀ ਖਰਾਬ ਕਰਦੇ ਆ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਹੈ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਹੈ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri ਸਿੱਧੂ, ਧੰਨਵਾਦ।